ਹੌਟ ਸੀਟ ਸੰਗਰੂਰ ਤੇ ਮੁਕਾਬਲਾ ਪੂਰਾ ਜ਼ਬਰਦਸਤ ਬਣਿਆ ਹੋਇਆ ਹੈ। ਭਗਵੰਤ ਮਾਨ ਅਤੇ ਪਰਮਿੰਦਰ ਢੀਂਡਸਾ ਦੇ ਖਿਲਾਫ ਕਾਂਗਰਸ ਨੇ ਕੇਵਲ ਢਿੱਲੋਂ ਨੂੰ ਟਿਕਟ ਦਿੱਤੀ ਤਾਂ ਜਸਵਿੰਦਰ ਧੀਮਾਨ ਨੇ ਬਗਾਵਤ ਕਰ ਦਿੱਤੀ। ਆਜ਼ਾਦ ਚੋਣ ਲੜਨ ਦੀ ਧਮਕੀ ਵੀ ਜਸਵਿੰਦਰ ਧੀਮਾਨ ਨੇ ਦੇ ਦਿੱਤੀ ਹੈ। ਇੱਕ ਕਹਾਵਤ ਹੈ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹੈ। ਅਜਿਹਾ ਹੀ ਸੰਗਰੂਰ ਵਿੱਚ ਹੋ ਰਿਹਾ ਹੈ। ਭਗਵੰਤ ਮਾਨ ਨੇ ਜਸਵਿੰਦਰ ਧੀਮਾਨ ਦਾ ਸਾਥ ਦੇ ਦਿੱਤਾ ਹੈ। ਮਾਨ ਨੇ ਆਖਿਆ ਕਿ ਕਾਂਗਰਸ ਆਮ ਲੋਕਾਂ ਨੂੰ ਅੱਗੇ ਹੀ ਨਹੀਂ ਆਉਣ ਦੇਣਾ ਚਾਹੁੰਦੀ।
ਕਾਂਗਰਸ ਤੇ ਅਕਾਲੀਆਂ ਦੇ ਘਰਾਂ 'ਚ ਪੁਆੜੇ ਪੈ ਗਏ ਨਾ, ਠੀਕ ਹੈ ਨਾ? ਇਧਰੋਂ ਢੀਂਡਸਾ ਕਹਿੰਦਾ ਮੈਂ ਨਹੀਂ ਪ੍ਰਚਾਰ ਕਰਦਾ, ਪਰਮਿੰਦਰ ਤੂੰ ਲੜ ਲੈ ਜੇ ਲੜਨਾ, ਨਹੀਂ ਲੜਨਾ ਚਾਹੀਦਾ ਤੈਨੂੰ। ਉਧਰੋਂ ਇਹ ਗੱਲ ਹੋ ਗਈ, ਕਾਂਗਰਸ ਵਾਲੇ ਪਰਿਵਾਰਵਾਦ ਤੇ ਅਕਾਲੀਵਾਦ ਪਰਿਵਾਰਵਾਦ ਹੈ। ਇਹ ਕਰੋੜਾਂ ਕਰੋੜਾਂ ਰੁਪਈਆਂ ਵਾਲੇ ਏਸੀ 'ਚ ਬੈਠਿਆਂ ਨੂੰ ਟਿਕਟਾਂ ਦੇਤੀਆਂ ਕਾਂਗਰਸ ਨੇ। ਉਹ ਧੀਮਾਨ ਜਿਹੜਾ ਉਹ 2 ਸਾਲ ਤੋਂ ਗਲੀਆਂ 'ਚ ਫਿਰਦਾ, ਰਿਪੋਰਟ ਕਾਰਡ ਵੀ ਕਹਿੰਦਾ ਮੇਰਾ ਠੀਕ ਗਿਆ ਸੀਗਾ। ਆਮ ਲੋਕਾਂ ਨੂੰ ਕਿਉਂ ਨਹੀਂ ਅੱਗੇ ਲੈ ਕੇ ਆਉਂਦੇ ਦਿੰਦੇ? ਆ ਹੁਣ ਢੀਂਡਸਾ ਜਵਾਬ ਦੇ ਰਿਹਾ ਟਿਕਟ ਤੋਂ। ਪਰਮਿੰਦਰ ਢੀਂਡਸਾ ਕਹਿੰਦਾ ਮੈਂ ਵੀ ਨਹੀਂ ਲੜਨਾ, ਐਮਐਲਏ ਹੈ। ਧੱਕੇ ਨਾਲ ਫੇਰ ਉਹਨੂੰ ਟਿਕਟ ਦਿੱਤੀ ਜਾ ਰਹੀ ਹੈ। ਹੁਣ ਤਾਂ ਕਿਸੇ ਜਥੇਦਾਰ ਨੂੰ ਦੇਣ ਦੇ ਜਿਹੜਾ 35 ਸਾਲ ਤੋਂ ਜੈਕਾਰੇ ਲਾ ਲਾ ਕੇ ਸੰਘ ਬਿਠਾਈ ਬੈਠਾ ਹੈ। ਨਹੀਂ ਦਿੰਦੇ, ਆਪਦੇ ਪਰਿਵਾਰਾਂ 'ਚ ਹੀ ਰੱਖਦੇ ਨੇ। ਉਹਦਾ ਹਰੇਕ ਨੂੰ ਹੱਕ ਹੈ, ਜਸਵਿੰਦਰ ਧੀਮਾਨ ਨੂੰ ਵੀ ਹੱਕ ਹੈ ਲੜਨ ਦਾ।